ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਪੰਜਾਬ ਦੇ ਭਖਦੇ ਮੁੱਦੇ ਤੇ। ਪੰਜਾਬ ਦੇ ਨਾਲ ਨਾਲ ਚਾਰ ਹੋਰ ਸਟੇਟਾਂ ਵੀ ਹੈ ਜਿਹੜੀਆਂ ਇਸ ਕੇਸ ਦੇ ਨਾਲ ਜੂਝ ਰਹੀਆਂ। ਮੈਂ ਗੱਲ ਕਰ ਰਿਹਾ ਕੋਟਾ ਵਿਦਇਨ ਕੋਟਾ, ਮਜ਼੍ਹਬੀ ਸਿੱਖ ਵਾਲਮੀਕੀ ਅਤੇ ਰਵਿਦਾਸੀਆ ਐਂਡ ਅਦਰਸ ਦੇ ਵਿੱਚ ਜਿਹੜਾ ਇੱਕ ਪਾੜਾ ਪਿਆ ਹੋਇਆ ਹੈ ਕਿ ਪੱਚੀ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਪੰਜਾਬ ਦੇ ਵਿੱਚ ਮਿਲ ਰਹੀ ਹੈ ਸ਼ਡਿਊਲ ਕਾਸਟਾਂ ਨੂੰ, ਉਹਦਾ ਜਿਹੜਾ ਸਾਢੇ ਬਾਰਾਂ ਪਰਸੈਂਟ ਜਿਹੜਾ ਹੈ ਉਹ ਪ੍ਰੈਫਰੈਂਸ਼ੀਅਲ ਬੇਸਿਸ ਦੇ ਉੱਪਰ ਜਿਹੜਾ ਹੈ ਉਹ ਮਜ਼੍ਹਬੀ ਸਿੱਖ ਵਾਲਮੀਕੀਜ਼ ਨੂੰ ਦਿੱਤਾ ਗਿਆ ਹੈ ਤੇ ਸਾਢੇ ਬਾਰਾਂ ਪਰਸੈਂਟ ਜਿਹੜਾ ਹੈ ਉਹ ਰਵਿਦਾਸੀਆ ਐਂਡ ਅਦਰਸ ਨੂੰ ਦਿੱਤਾ ਗਿਆ ਹੈ। ਹੁਣ ਗੱਲ ਕਰਾਂਗੇ ਕਿ ਇੱਕ ਹੁੰਦੀ ਹੈ ਡੀ ਫੈਕਟੋ ਰਿਐਲਿਟੀ ਤੇ ਇੱਕ ਹੁੰਦੀ ਹੈ ਇਨ ਫੈਕਟ ਰਿਐਲਿਟੀ। ਇੱਕ ਹੁੰਦੀ ਡੀ ਫੈਕਟੋ ਇਕੁਐਲਿਟੀ ਤੇ ਇੱਕ ਹੁੰਦੀ ਇਨ ਫੈਕਟ ਇਕੁਐਲਿਟੀ। ਐਕਚੁਅਲੀ ਇਹ ਜਿਹੜੀ ਪ੍ਰੋਵੀਜ਼ਨ ਹੈ, ਇਹ ਪ੍ਰੈਫਰੈਂਸ਼ੀਅਲ ਬੇਸਿਸ ਤੇ ਹੈ, ਨਾ ਕਿ ਇਹ ਪੱਕੇ ਤੌਰ ਤੇ ਹੈ, ਪਰਮਾਨੈਂਟ ਹੈ। ਜੇ ਪਰਮਾਨੈਂਟ ਹੁੰਦੀ ਤਾਂ ਸਾਢੇ ਬਾਰਾਂ ਪਰਸੈਂਟ ਦੇ ਵਿੱਚੋਂ ਜੇ ਪੋਸਟਾਂ ਵਾਲਮੀਕੀ ਐਂਡ ਮਜ਼੍ਹਬੀ ਸਿੱਖਾਂ ਦੀਆਂ ਬਚਦੀਆਂ ਤਾਂ ਉਹਨੂੰ ਕੈਰੀ ਫਾਰਵਰਡ ਕਰਕੇ ਉਹਨਾਂ ਦੇ ਬੈਕਲੌਗ ਦੇ ਵਿੱਚ ਕੀਤਾ ਜਾ ਸਕਦਾ ਸੀ, ਪਰੰਤੂ ਇਹ ਪ੍ਰੈਫਰੈਂਸ਼ੀਅਲ ਬੇਸਿਸ ਤੇ ਹੈ। ਜਿਹੜੀਆਂ ਜਦੋਂ ਸਾਢੇ ਬਾਰਾਂ ਪਰਸੈਂਟ ਕੈਂਡੀਡੇਟ ਮਜ਼੍ਹਬੀ ਸਿੱਖਾਂ ਦੇ ਜਾਂ ਵਾਲਮੀਕੀਆਂ ਦੇ ਉਹ ਨਹੀਂ ਪਹੁੰਚਦੇ ਤਾਂ ਜਿਹੜੀਆਂ ਬਾਕੀ ਪੋਸਟਾਂ ਹੈ ਉਹ ਰਵਿਦਾਸੀਆ ਐਂਡ ਅਦਰਸ ਦੇ ਵਿੱਚੋਂ ਭਰ ਲਈਆਂ ਜਾਂਦੀਆਂ। ਤੇ ਹੁਣ ਤੱਕ ਦੇਖਣ ਦੇ ਵਿੱਚ ਇਹੀ ਆਇਆ ਕਿ ਕੁੱਲ ਮਿਲਾ ਕੇ ਜਿਹੜਾ ਹੈ ਉਹ ਪੱਚੀ ਪਰਸੈਂਟ ਦੇ ਵਿੱਚੋਂ ਵੀਹ ਤੋਂ ਇੱਕੀ ਪਰਸੈਂਟ ਦੇ ਕਰੀਬ ਜਿਹੜਾ ਹੈ ਉਹ ਰਵਿਦਾਸੀਆ ਐਂਡ ਅਦਰਸ ਕਮਿਊਨਿਟੀਜ਼ ਨੂੰ ਹੀ ਜਿਹੜਾ ਹੈ ਉਹ ਪੱਚੀ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਦਾ ਉਹ ਹਿੱਸਾ ਉਹ ਜਾ ਰਿਹਾ ਹੈ ਇਨ ਫੈਕਟ। ਇਸ ਕਰਕੇ ਇਹ ਮੈਟਰ ਜਿਹੜਾ ਹੈ ਇਹ ਕਾਫੀ ਦੇਰ ਤੋਂ ਸੁਲਝਦਾ ਤੁਰਿਆ ਆ ਰਿਹਾ ਹੈ। ਇਹ ਪਹਿਲਾਂ ਤਾਂ ਸਰਕੂਲਰ ਦੇ ਜ਼ਰੀਏ ਮਿਲਦਾ ਆ ਰਿਹਾ ਸੀ ਉੱਨੀ ਸੌ ਪਚੱਤਰ ਤੋਂ, ਫਿਰ ਦੋ ਹਜ਼ਾਰ ਛੇ ਦੇ ਵਿੱਚ ਪੰਜਾਬ ਸਰਕਾਰ ਨੇ Punjab Schedule Caste and B C Act ਦੋ ਹਜ਼ਾਰ ਛੇ ਜਿਹੜਾ ਹੈ ਉਹ ਬਣਾ ਦਿੱਤਾ ਸੀ, ਜਿਹਦੀ ਵੈਲਿਡਿਟੀ ਨੂੰ ਚੈਲੰਜ ਕੀਤਾ ਗਿਆ ਹਾਈ ਕੋਰਟ ਦੇ ਵਿੱਚ, ਤੇ ਹਾਈ ਕੋਰਟ ਨੇ ਦੋ ਹਜ਼ਾਰ ਦਸ ਦੇ ਵਿੱਚ ਇਸ ਜਿਹੜਾ ਐਕਟ ਹੈ ਇਹਦਾ ਸੈਕਸ਼ਨ ਚਾਰ ਸਬਸੈਕਸ਼ਨ ਪੰਜ ਹੈ ਉਹਨੂੰ ਸਟਰਕ ਡਾਊਨ ਕਰਤਾ ਸੀ। ਕਿਹਦੇ ਬੇਸ ਤੇ? ਈਵੀ ਚਨਈਆ ਜੱਜਮੈਂਟ ਸੀ, ਉਹਦੇ ਬੇਸ ਤੇ ਹਾਈ ਕੋਰਟ ਨੇ, ਕਿਉਂਕਿ ਈਵੀ ਚਨਈਆ ਜੱਜਮੈਂਟ ਦੋ ਹਜ਼ਾਰ ਚਾਰ ਚ ਆਈ ਸੀ ਤੇ ਹਾਈ ਕੋਰਟ ਦੇ ਵਿੱਚ ਜਦੋਂ ਇਹਨੂੰ ਚੈਲੰਜ ਕੀਤਾ ਗਿਆ ਇਸ ਜੱਜਮੈਂਟ ਦੇ ਆਧਾਰ ਤੇ, ਤਾਂ ਹਾਈ ਕੋਰਟ ਨੇ ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਹੈ ਇਸ ਪ੍ਰੋਵੀਜ਼ਨ ਨੂੰ, ਇਸ ਐਕਟ ਦੀ ਪ੍ਰੋਵੀਜ਼ਨ ਨੂੰ, ਜਿਹਦੇ ਤਹਿਤ ਪੰਜਾਹ ਪਰਸੈਂਟ ਯਾਨੀ fifty percent of the reserved vacancies preferentially given to the Mazhabi Sikh and Valmikis. ਸੋ ਇਹਨੂੰ ਚੈਲੰਜ ਕੀਤਾ ਰਵਿਦਾਸੀਆ ਐਂਡ ਅਦਰ ਕਮਿਊਨਿਟੀ ਦੇ ਕੈਂਡੀਡੇਟ ਨੇ, ਦਵਿੰਦਰ ਸਿੰਘ ਨੇ, ਜਿਹਦੇ ਬੇਸ ਤੇ ਜਿਹੜਾ ਹੈ ਦੋ ਹਜ਼ਾਰ ਚਾਰ ਦੀ ਜੱਜਮੈਂਟ, ਈਵੀ ਚਨਈਆ ਵਾਲੀ ਜੱਜਮੈਂਟ ਦੇ ਬੇਸ ਤੇ ਉਹਦੇ ਤੇ ਭਰੋਸਾ ਕਰਦਿਆਂ ਹਾਈ ਕੋਰਟ ਨੇ ਇਸ ਸੈਕਸ਼ਨ ਨੂੰ ਗੈਰ ਸੰਵਿਧਾਨਿਕ ਕਰਾਰ ਦੇ ਕੇ ਇਹਨੂੰ ਸਟਰਕ ਡਾਊਨ ਕਰਤਾ ਸੀ। ਤਾਂ ਇਮੀਡੀਏਟਲੀ ਹਲਚਲ ਮੱਚੀ, ਤਾਂ ਫਿਰ ਪੰਜਾਬ ਸਰਕਾਰ ਆਪਣੇ ਐਕਟ ਨੂੰ ਬਚਾਉਣ ਦੇ ਲਈ ਤੇ ਮਜ਼੍ਹਬੀ ਸਿੱਖ ਐਂਡ ਵਾਲਮੀਕੀਆਂ ਦੇ ਹਿੱਤਾਂ ਨੂੰ ਬਚਾਉਣ ਦੇ ਲਈ ਉਹ ਫਿਰ ਸੁਪਰੀਮ ਕੋਰਟ ਪਹੁੰਚੀ। ਤਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਚਲੇ ਗਏ, ਤਾਂ ਮਾਨਯੋਗ ਸੁਪਰੀਮ ਕੋਰਟ ਨੇ ਸਟੇ ਦਿੱਤਾ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਦੋ ਸਤਾਈ ਅਗਸਤ ਦੋ ਹਜ਼ਾਰ ਵੀਹ ਦੇ ਵਿੱਚ ਪੰਜ ਮੈਂਬਰੀ, ਯਾਨੀ ਕਿ Constitution Bench of Supreme Court, ਪੰਜ ਮੈਂਬਰਾਂ ਦਾ ਜਿਹੜਾ ਬੈਂਚ ਸੀਗਾ, ਉਹਨਾਂ ਨੇ ਈਵੀ ਚਨਈਆ ਜੱਜਮੈਂਟ ਨੂੰ ਗਲਤ ਠਹਿਰਾਤਾ। ਹੁਣ ਅਸਲ ਦੇ ਵਿੱਚ ਈਵੀ ਚਨਈਆ ਜੱਜਮੈਂਟ ਹੈ ਕੀ ਸੀ? ਈਵੀ ਚਨਈਆ ਜੱਜਮੈਂਟ ਨੇ ਗਲਤ ਫੈਸਲਾ ਦਿੱਤਾ, ਜਿਹੜਾ ਅੱਜ ਸੁਪਰੀਮ ਕੋਰਟ ਦੇ ਵਿੱਚ ਵੱਡੇ ਪੱਧਰ ਦੇ ਵਿੱਚ ਵਿਚਾਰਿਆ ਜਾ ਰਿਹਾ ਹੈ, ਵੱਡੇ ਲਾਰਜਰ ਬੈਂਚ ਵੱਲੋਂ, ਸੱਤ ਮੈਂਬਰੀ ਬੈਂਚ ਵੱਲੋਂ। ਈਵੀ ਚਨਈਆ ਜੱਜਮੈਂਟ ਨੇ ਅਸਲ ਦੇ ਵਿੱਚ ਕਿਹਾ ਕੀ ਸੀ? ਈਵੀ ਚਨਈਆ ਜੱਜਮੈਂਟ ਨੇ ਜਿਹੜੀ ਸੀਗੀ ਈਵੀ ਚਨਈਆ ਵਰਸਸ ਸਟੇਟ ਆਫ ਆਂਧਰਾ ਪ੍ਰਦੇਸ਼, ਤਾਂ ਉਹਦੇ ਵਿੱਚ ਜਿਹੜਾ ਹੈ ਉਹ ਇਹ ਕਿਹਾ ਗਿਆ ਸੀਗਾ ਮਾਨਯੋਗ ਬੈਂਚ ਵੱਲੋਂ ਕਿ it was held that only Parliament and not state legislature can exclude caste deemed to be S C from the presidential list. ਹੁਣ ਦੇਖੋ ਤੁਸੀਂ, ਇਹ ਲਾਈਨ ਹੀ ਕਿੱਡੀ ਵੱਡੀ ਗਲਤ ਹੈ। ਪਤਾ ਨਹੀਂ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਕਿਧਰੇ ਨਾ ਕਿਧਰੇ ਤਾਂ ਹੀ ਜਿਹੜੀਆਂ ਹੈ ਉਹ ਮਾਨਯੋਗ ਸੁਪਰੀਮ ਕੋਰਟ ਦੀਆਂ ਜਿਹੜੀਆਂ ਜੱਜਮੈਂਟਸ ਆ, ਉਹਨਾਂ ਨੂੰ ਵੀ ਰੀਵਿਜ਼ਿਟ ਕੀਤਾ ਜਾਂਦਾ ਹੈ। ਇਸੇ ਕਰਕੇ ਇੱਥੇ ਹੁਣ ਪੰਜਾਬ ਪਹਿਲੇ ਦਿਨ ਹੀ ਪੰਜਾਬ ਦੇ ਜਿਹੜਾ ਹੈ ਐਡਵੋਕੇਟ ਜਨਰਲ ਸਰਦਾਰ ਗੁਰਮਿੰਦਰ ਸਿੰਘ ਨੇ ਬੜੇ ਵੱਡੇ ਪੱਧਰ ਤੇ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਪ੍ਰੈਜ਼ੈਂਟ ਕੀਤਾ ਸੀ। ਉਹਨਾਂ ਨੇ ਸ਼ੁਰੂ ਹੀ ਇੱਥੋਂ ਕੀਤਾ ਕਿ ਇੱਕ ਤਾਂ ਉਹ ਹੈ ਜਿਹੜੇ ਐਂਟਾਈਟਲਡ ਹੈ, ਜਿਹੜੇ ਕਹਿੰਦੇ ਕਿ ਅਸੀਂ ਐਂਟਾਈਟਲਡ ਹੈ ਰਿਜ਼ਰਵੇਸ਼ਨ ਦੇ ਵਾਸਤੇ, ਇੱਕ ਉਹ ਹੈ ਜਿਹੜੇ ਨੀਡੀ ਹੈ, ਜਿਨ੍ਹਾਂ ਨੂੰ ਅਸਲ ਦੇ ਵਿੱਚ ਜ਼ਰੂਰਤ ਹੈ। ਇੱਕ ਐਂਟਾਈਟਲਡ ਐਂਡ ਇੱਕ ਨੀਡੀ। ਸੋ ਅਸਲ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਦਾ ਮੇਨ ਜਿਹੜਾ ਫੋਕਸ ਹੈ, ਆਬਜੈਕਟਿਵ ਹੈ ਰਿਜ਼ਰਵੇਸ਼ਨ ਦਾ, ਉਹ ਨੀਡੀਐਸਟ ਨੂੰ ਰਿਜ਼ਰਵੇਸ਼ਨ ਹਰ ਹਾਲਤ ਮਿਲਣੀ ਚਾਹੀਦੀ ਹੈ, ਇਹਦੇ ਤੇ ਫੋਕਸ ਹੋਣਾ ਚਾਹੀਦਾ। ਹੁਣ ਈਵੀ ਚਨਈਆ ਜੱਜਮੈਂਟ ਨੇ ਇਹ ਕਹਤਾ ਕਿ only Parliament but not state legislatures can exclude caste. ਹੁਣ ਇੱਥੇ ਐਕਸਕਲੂਜਨ ਦਾ ਤਾਂ ਮੈਟਰ ਨਹੀਂ ਸੀ, ਐਕਸਕਲੂਡ ਥੋੜੀ ਕੀਤਾ ਗਿਆ। ਇਹ ਥੋੜੀ ਕਿਹਾ ਗਿਆ ਕਿ ਰਵਿਦਾਸੀਆਂ ਐਂਡ ਅਦਰਸ ਨੂੰ ਐਕਸਕਲੂਡ ਕੀਤਾ ਜਾਂਦਾ ਤੇ ਵਾਲਮੀਕੀ ਐਂਡ ਮਜ਼੍ਹਬੀ ਸਿੱਖ ਨੂੰ ਜਿਹੜਾ ਹੈ ਉਹ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ। ਸੋ ਕਿੱਡੀ ਵੱਡੀ ਬਲੰਡਰ ਮਿਸਟੇਕ ਸੀਗੀ ਇਹ, ਇਹ ਗਲਤੀ ਸੀਗੀ, ਇਹ ਐਰਰ ਸੀਗੀ ਜਿਹੜੀ ਕਮਿਟ ਕੀਤੀ ਗਈ ਆਨਰੇਬਲ ਬੈਂਚ ਵੱਲੋਂ ਈਵੀ ਚਨਈਆ ਕੇਸ ਦੇ ਵਿੱਚ, ਕਿਉਂਕਿ ਇੱਥੇ ਐਕਸਕਲੂਜਨ ਦਾ ਮੈਟਰ ਨਹੀਂ ਸੀਗਾ ਤੇ ਨਾ ਹੀ ਇੱਥੇ ਪ੍ਰੈਜ਼ੀਡੈਂਸ਼ੀਅਲ ਲਿਸਟ ਹੈ ਉਹਦੇ ਵਿੱਚੋਂ ਐਕਸਕਲੂਡ ਕੀਤਾ ਨਹੀਂ ਗਿਆ ਸੀਗਾ। ਸੋ ਇਸ ਕਰਕੇ ਇਹ ਕਿਸੇ ਵੀ ਤਰੀਕੇ ਨਾਲ ਉਹਨਾਂ ਨੇ ਕਿਹਾ ਸੀ ਕਿ it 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 will tinker the Article fourteen, which is equality to right right to equality, which ensures right to equality. ਸੋ ਇਹ ਜਿਹੜਾ ਆਰਟੀਕਲ ਤਿੰਨ ਚੌਦਾਂ ਹੈ, ਇਹਨੂੰ ਟਿੰਕਰ ਕਰਨ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਆਰਟੀਕਲ ਤਿੰਨ ਸੌ ਇਕਤਾਲੀ ਤੇ ਆਰਟੀਕਲ ਤਿੰਨ ਸੌ ਬਤਾਲੀ ਦੇ ਰਿਗਾਰਡਿੰਗ ਬੜੀ ਵੱਡੇ ਪੱਧਰ ਤੇ ਬ੍ਰੌਡ ਬਹਿਸ ਚੱਲੀ ਇਸ ਕੇਸ ਦੇ ਵਿੱਚ, ਕਿਉਂਕਿ ਜੇ ਅਸੀਂ ਇਹ ਮੰਨ ਲਿਆ ਕਿ ਭਾਈ ਇਹਨੂੰ ਐਕਸਕਲੂਡ ਕਰ ਦਿੱਤਾ, ਐਕਸਕਲੂਡ ਤਾਂ ਕੀਤਾ ਹੀ ਨਹੀਂ, ਉਹ ਤਾਂ ਸਿਰਫ ਪ੍ਰੈਫਰੈਂਸ਼ੀਅਲ ਬੇਸਿਸ ਤੇ, ਅਦਰਵਾਈਜ਼ ਉਹ ਸਾਰਿਆਂ ਨੂੰ ਮਿਲ ਰਹੀ ਹੈ। ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਪੱਚੀ ਪਰਸੈਂਟ ਦੇ ਵਿੱਚੋਂ ਆਲਰੇਡੀ ਵੀਹ ਤੋਂ ਇੱਕੀ ਪਰਸੈਂਟ ਜਿਹੜੀ ਹੈ ਉਹ ਰਿਜ਼ਰਵੇਸ਼ਨ ਪਹਿਲਾਂ ਹੀ ਰਵਿਦਾਸੀਆ ਐਂਡ ਅਦਰ ਕਮਿਊਨਿਟੀ ਨੂੰ ਜਾ ਰਹੀ ਹੈ, in fact, not de facto, in fact ਜਾ ਰਹੀ ਹੈ। ਸੋ ਇਸ ਕਰਕੇ ਇਹ ਜਿਹੜਾ ਮੈਟਰ ਹੈ, ਇਹ ਨਜਾਇਜ਼ ਹੀ ਵਿਵਾਦਾਂ ਦੇ ਵਿੱਚ ਜਿਹੜਾ ਹੈ ਉਹ ਉਹ ਦਵਿੰਦਰ ਸਿੰਘ ਵੱਲੋਂ ਲਿਆਂਦਾ ਗਿਆ। ਉਸ ਤੋਂ ਬਾਅਦ ਫਿਰ ਜਦੋਂ ਸਤਾਈ ਅਗਸਤ ਦੋ ਹਜ਼ਾਰ ਵੀਹ ਨੂੰ ਪੰਜ ਮੈਂਬਰੀ ਬੈਂਚ ਨੇ ਇਸ ਕੇਸ ਨੂੰ ਦੇਖਿਆ ਕਿ ਹਾਈ ਕੋਰਟ ਨੇ ਜਿਹੜਾ ਹੈ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜਿਹੜਾ ਪੰਜਾਬ ਐਸਸੀ ਐਸ ਐਸਸੀ ਐਕਟ ਹੈਗਾ ਦੋ ਹਜ਼ਾਰ ਛੇ, ਉਹਦੀ ਜਿਹੜੀ ਪ੍ਰੋਵੀਜ਼ਨ ਹੈ ਸੈਕਸ਼ਨ ਚਾਰ ਸਬਸੈਕਸ਼ਨ ਪੰਜ, ਉਹਨੂੰ ਗੈਰ ਕਨਸਟੀਟਿਊਸ਼ਨ ਐਲਾਨਿਆ, ਉਹ ਗਲਤ ਐਲਾਨਿਆ, ਕਿਉਂਕਿ ਉਹਨੇ ਈਵੀ ਚਨਈਆ ਜੱਜਮੈਂਟ ਤੇ ਨੂੰ ਆਧਾਰ ਬਣਾਇਆ ਤੇ ਈਵੀ ਚਨਈਆ ਜੱਜਮੈਂਟ ਇਟਸੈਲਫ ਗਲਤ ਹੈ। ਇਹ ਕਿਹਨੇ ਕਿਹਾ? ਮਾਨਯੋਗ ਬੈਂਚ ਨੇ, ਸੁਪਰੀਮ ਕੋਰਟ ਦੇ ਬੈਂਚ ਨੇ, ਜਿਹਨੂੰ ਹੈੱਡ ਕੀਤਾ ਸੀ ਜਸਟਿਸ ਅਰੁਣ ਮਿਸ਼ਰਾ ਜੀ ਨੇ। ਉਹਨਾਂ ਨੇ ਈਵੀ ਚਨਈਆ ਜੱਜਮੈਂਟ ਦੇ ਨਾਲ ਅਸਹਿਮਤੀ ਪ੍ਰਗਟਾਈ ਤੇ ਫਿਰ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਫੈਸਲਾ ਹੈ, sub classification within the schedule caste, it must be decided or pronounced by authoritative authority by a larger bench. ਸੇ ਫਿਰ ਉਹਨਾਂ ਨੇ ਇਹਨੂੰ ਸੱਤ ਮੈਂਬਰੀ ਬੈਂਚ ਜਾਂ ਨੌਂ ਮੈਂਬਰੀ ਬੈਂਚ ਵੱਲ ਨੂੰ ਇਸ਼ਾਰਾ ਕਰ ਦਿੱਤਾ, ਜਿਹਦੇ ਕਰਕੇ ਹੁਣ ਸੱਤ ਮੈਂਬਰੀ ਬੈਂਚ ਵੱਲੋਂ ਇਸ ਮੁੱਦੇ ਨੂੰ ਵਿਚਾਰਿਆ ਜਾ ਰਿਹਾ ਹੈ। ਛੇ, ਸੱਤ ਤੇ ਅੱਠ ਫਰਵਰੀ ਤੇ ਇਹਦੇ ਉੱਪਰ ਤਿੰਨ ਦਿਨ ਗਹਿ ਗੱਚ ਜਿਹੜੀ ਬਹਿਸ ਚੱਲੀ। ਸੋ ਪਹਿਲੇ ਦਿਨ ਹੀ ਸ਼੍ਰੀ ਗੁਰਮਿੰਦਰ ਗੈਰੀ ਜੀ ਨੇ, ਸਰਦਾਰ ਗੁਰਮਿੰਦਰ ਸਿੰਘ ਨੇ, ਜਿਹੜੇ ਆਪਣੇ ਐਡਵੋਕੇਟ ਜਨਰਲ ਹੈ ਪੰਜਾਬ ਦੇ, ਉਹਨਾਂ ਨੇ ਇਹਨੂੰ ਸਹੀ ਠਹਿਰਾਇਆ ਕਿ ਇਹ ਸਟੇਟ ਦਾ ਪ੍ਰੈਰੋਗੇਟਿਵ ਹੈ, ਇਹ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਸਟੇਟ ਦਾ ਪ੍ਰੈਰੋਗੇਟਿਵ ਹੈ, states can provide the quota within quota. ਅਸਲ ਦੇ ਵਿੱਚ ਹੁੰਦਾ ਕੀ ਹੈ ਕਿ ਜਿਹੜੇ ਵੀਕੈਸਟ ਆਫ ਦਾ ਵੀਕੈਸਟ ਹੈ, ਉਹ ਰਿਜ਼ਰਵੇਸ਼ਨ ਦੇ ਬੈਨੀਫਿਟ ਤੋਂ ਰਹਿ ਜਾਂਦੇ ਹੈ ਤੇ ਜਿਹੜੇ ਆਲਰੇਡੀ ਐਡਵਾਂਟੇਜਸ ਹੈ ਇਹਦੇ ਤੋਂ, ਉਹ ਜ਼ਿਆਦਾ ਐਡਵਾਂਟੇਜਸ ਹੁੰਦੇ ਜਾਂਦੇ ਆ, ਤੇ ਫਿਰ ਇਹਦੇ ਨਾਲ ਤਾਂ ਜਿਹੜਾ ਹੈ ਉਹ ਇਕੁਐਲਿਟੀ ਕਦੀ ਬਣ ਹੀ ਨਹੀਂ ਸਕਦੀ, ਜਿਹਦੇ ਕਰਕੇ ਜਿਹੜਾ ਰਿਜ਼ਰਵੇਸ਼ਨ ਦਾ ਜਿਹੜਾ ਕਨਸੈਪਟ ਹੈ ਉਹ ਸਹੀ ਤਰੀਕੇ ਦੇ ਨਾਲ ਲਾਗੂ ਨਹੀਂ ਕੀਤਾ ਜਾ ਸਕਦਾ। ਇਹਦੇ ਵਿੱਚ ਬੜਾ ਖਾਸ ਤੌਰ ਤੇ ਜਿਹੜਾ ਹੈਗਾ ਸ਼ਰਦ ਫਰਸਾਤ ਜੀ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਕਿਹਾ, ਗੁਰਮਿੰਦਰ ਗੈਰੀ ਜੀ, ਗੁਰਮਿੰਦਰ ਸਿੰਘ ਜੀ ਨੇ ਵੀ, ਜਿਹੜੇ ਆਪਣੇ ਐਡਵੋਕੇਟ ਜਨਰਲ ਨੇ ਪੰਜਾਬ ਦੇ, ਬਹੁਤ ਅੱਛੇ ਤਰੀਕੇ ਨਾਲ ਪੱਖ ਰੱਖਿਆ। ਸਭ ਤੋਂ ਵੱਡੀ ਗੱਲ ਸੀ ਜਿਹੜੀ ਅਟਾਰਨੀ ਜਨਰਲ ਆਫ ਇੰਡੀਆ, ਕਿਉਂਕਿ ਇਹ ਪੰਜਾਂ ਸਟੇਟਾਂ ਦਾ ਇਹੀ ਮੈਟਰ ਹੈ, sub classification within the schedule caste, ਇਹਦੇ ਤੇ ਵਿਚਾਰਿਆ ਜਾਣਾ ਸੀਗਾ। ਸੋ ਇਹਦੇ ਤੇ ਮੇਨ ਪੁਆਇੰਟ ਕਿਹੜੇ ਸੀ ਜਿਹੜੇ ਵਿਚਾਰੇ ਜਾਣੇ ਸੀ? ਸਭ ਤੋਂ ਪਹਿਲਾਂ ਤਾਂ ਇਹ ਕਿ ਕੀ ਰਾਜ ਸਰਕਾਰਾਂ, ਸੂਬਾ ਸਰਕਾਰਾਂ ਨੂੰ ਇਹ ਸ਼ਕਤੀ ਸੰਵਿਧਾਨ ਦੁਆਰਾ ਮਿਲੀ ਹੋਈ ਹੈ ਕਿ ਉਹ ਸ਼ਡਿਊਲ ਕਾਸਟ ਜਾਂ ਸ਼ਡਿਊਲ ਟ੍ਰਾਈਬਸ ਦੇ ਵਿੱਚ ਅੱਗੇ ਫਰਦਰ ਸਬ ਕਲਾਸੀਫਿਕੇਸ਼ਨ ਕਰਕੇ ਉਹਨਾਂ ਨੂੰ ਰਿਜ਼ਰਵੇਸ਼ਨ ਪ੍ਰੋਵਾਈਡ ਕਰ ਸਕਦੀ ਹੈ ਜੌਬਸ ਲੈਣ ਵਾਸਤੇ ਜਾਂ ਫਿਰ ਐਜੂਕੇਸ਼ਨ ਇੰਸਟੀਟਿਊਸ਼ਨਸ ਦੇ ਵਿੱਚ ਐਡਮਿਸ਼ਨਾਂ ਲੈਣ ਵਾਸਤੇ। ਇਹ ਸੀ ਪਹਿਲਾ ਪੁਆਇੰਟ, ਕੀ ਸੂਬਾ ਸਰਕਾਰਾਂ ਕੋਲੇ ਪਾਵਰ ਹੈਗੀ ਹੈ ਕਿ ਉਹ ਸ਼ਡਿਊਲ ਕਾਸਟਾਂ ਦੇ ਵਿੱਚ ਅੱਗੇ ਫਰਦਰ ਜਿਹੜੀ ਹੈ ਉਹ ਸਬ ਕਲਾਸੀਫਿਕੇਸ਼ਨ ਕਰ ਸਕਦੀ ਹੈ ਕਿ ਕਿਹਨੂੰ ਪ੍ਰੈਫਰੈਂਸ ਦਿੱਤੀ ਜਾਣੀ ਚਾਹੀਦੀ ਜਾਂ ਕਿਹਨੂੰ ਨਹੀਂ। ਫਿਰ ਅਗਲਾ ਪੁਆਇੰਟ ਸੀਗਾ ਕਿ ਕੀ Punjab Schedule Caste and Backward Class Act ਜਿਹੜਾ ਦੋ ਹਜ਼ਾਰ ਛੇ ਹੈ, ਕੀ ਉਹ ਉਹਦੀ ਜਿਹੜੀ ਸੈਕਸ਼ਨ ਹੈਗਾ ਚਾਰ ਸਬਸੈਕਸ਼ਨ ਪੰਜ, ਕੀ ਉਹ ਵੈਲਿਡ ਹੈ? ਫਿਰ ਅਗਲਾ ਪੁਆਇੰਟ ਸੀਗਾ ਰਿਵੀਜ਼ਨ ਆਫ ਈਵੀ ਚਨਈਆ ਜੱਜਮੈਂਟ, ਕਿ ਕੀ ਵਾਕਈ ਇਕੱਲੀ ਪਾਰਲੀਮੈਂਟ ਕੋਲ ਹੀ ਪਾਵਰ ਹੈ ਤੇ ਸਟੇਟ ਲੈਜਿਸਲੇਚਰ ਕੋਲੇ ਕੋਈ ਪਾਵਰ ਨਹੀਂ ਹੈਗੀ? ਕੀ ਈਵੀ ਚਨਈਆ ਜੱਜਮੈਂਟ ਸਹੀ ਹੈ? ਸੋ ਇਸ ਵਿਸ਼ੇ ਤੇ ਤਿੰਨ ਪੁਆਇੰਟ ਜਿਹੜੇ ਮੇਨ ਵੱਡੇ ਪੱਧਰ ਤੇ ਵਿਚਾਰੇ ਜਾਣੇ ਸੀ। ਤਾਂ ਫਿਰ ਇਹਦੇ ਵਿੱਚ ਜਿਹੜੀ ਮੇਨ ਗੱਲ ਨਿਕਲ ਕੇ ਹਰ ਇੱਕ ਐਡਵੋਕੇਟ ਜਨਰਲ ਦੇ ਰਾਹੀਂ, ਅਟਾਰਨੀ ਜਨਰਲ ਦੇ ਰਾਹੀਂ, ਐਡੀਸ਼ਨਲ ਐਡਵੋਕੇਟ ਜਨਰਲ ਦੇ ਰਾਹੀਂ ਤੇ ਜਿਹੜੇ ਪ੍ਰਾਈਵੇਟ ਹਾਇਰ ਕੀਤੇ ਗਏ ਐਡਵੋਕੇਟ ਸੀ, ਤਕਰੀਬਨ ਤਕਰੀਬਨ ਇਸ ਮੁੱਦੇ ਤੇ ਇਹ ਕਲੀਅਰ ਕੱਟ ਸਾਹਮਣੇ ਆਇਆ ਕਿ ਇਹ ਸਟੇਟ ਦਾ ਪ੍ਰੈਰੋਗੇਟਿਵ ਹੈ, ਕਨਸਟੀਟਿਊਸ਼ਨ ਸਟੇਟ ਨੂੰ ਪਾਵਰ ਦਿੰਦਾ ਹੈ ਕਿ ਉਹ ਸ਼ਡਿਊਲ ਕਾਸਟ ਦੇ ਵਿੱਚ ਅੱਗੇ ਫਰਦਰ ਸਬ ਕਲਾਸੀਫਿਕੇਸ਼ਨ ਕਰ ਸਕਦਾ ਹੈ। ਇਸ ਕਰਕੇ ਖਾਸ ਕਰਕੇ ਅਸੀਂ ਐਡਵੋਕੇਟ ਜਨਰਲ ਜਿਹੜੇ ਹੈਗੇ, sorry, Attorney General of India Shri Venugopal ji, ਜਿਹੜੀ ਕਿ ਇਸ ਵੇਲੇ ਸਭ ਤੋਂ ਇੰਡੀਆ ਦੀ ਵੱਡੀ ਅਥਾਰਟੀ ਹੈ, ਉਹ ਉਹਨਾਂ ਨੇ ਆਪਣਾ ਪੱਖ ਰੱਖਿਆ। ਉਹਨਾਂ ਨੇ ਇਹ ਪੱਖ ਰੱਖਿਆ, ਸ਼੍ਰੀ ਵੇਨੂ ਗੋਪਾਲ ਜੀ ਨੇ ਕਿਹਾ ਕਿ if sub classification is not provided to the weakest, then weakest of the weakest will fall on the ground. ਇਹ ਮਾਨਯੋਗ ਸ਼੍ਰੀ ਵੇਨੂ ਗੋਪਾਲ ਜੀ, ਅਟਾਰਨੀ ਜਨਰਲ ਆਫ ਇੰਡੀਆ ਦਾ ਇਹ ਵਿਊ ਸੀਗਾ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਸੱਤ ਮੈਂਬਰੀ ਬੈਂਚ ਦੇ ਸਾਹਮਣੇ। ਉਹਨਾਂ ਨੇ ਇਹ ਵੀ ਕਿਹਾ ਕਿ ਈਵੀ ਚਨਈਆ ਜੱਜਮੈਂਟ ਨੂੰ ਧਿਆਨ ਵਿੱਚ ਰੱਖ ਕੇ ਇਹਨੂੰ ਐਲੈਬੋਰੇਟਲੀ ਜਿਹੜਾ ਹੈ ਅ, ਇਹਦੇ ਕਨਸੀਕੁਐਂਸਸ ਕੀ ਹੋ ਸਕਦੇ, ਉਹਦੇ ਉੱਪਰ ਅ, ਜਿਹੜਾ ਹੈ ਇੱਕ ਕਮਿਸ਼ਨ ਬਿਠਾਇਆ ਗਿਆ ਭਾਰਤ ਸਰਕਾਰ ਵੱਲੋਂ, ਨੈਸ਼ਨਲ ਕਮਿਸ਼ਨ ਬਿਠਾਇਆ ਗਿਆ, ਜਿਹਨੂੰ ਹੈੱਡ ਕੀਤਾ ਸੀ ਜਸਟਿਸ ਮਿਸ਼ਰਾ ਮਹਿਰਾ ਨੇ। ਉਹਨਾਂ ਨੇ ਕਿਹਾ ਕਿ ਮਿਸ਼ਰਾ ਮਹਿਰਾ ਨੇ ਵੀ ਇਹੀ ਰਿਪੋਰਟ ਦਿੱਤੀ ਕਿ ਜਿਹੜਾ ਹੈ ਉਹ sub classification within sub classification states ਦੁਆਰਾ ਅ, ਦਿੱਤੀ ਜਾ ਸਕਦੀ ਹੈ, ਰੈਦਰ ਇਹ ਸੂਬਾ ਸਰਕਾਰਾਂ ਦਾ ਹੀ ਅਧਿਕਾਰ ਹੈ। ਤੇ ਇਸੇ ਕਰਕੇ ਜਿਹੜਾ ਇਹ ਪੰਜਾਬ ਦਾ ਜਿਹੜਾ ਸਟੈਚਿਊਟ ਹੈ, ਅ, ਜਿਹੜਾ ਇਹਨਾਂ ਨੇ ਬਣਾਇਆ ਸੀ ਪੰਜਾਬ ਐਸਸੀ ਐਂਡ ਬੀਸੀ ਐਕਟ ਦੋ ਹਜ਼ਾਰ ਛੇ, ਅ, ਇਹ ਸਟੈਚਿਊਟ ਹੈ ਜਿਹੜਾ ਉਹ ਬਿਲਕੁਲ ਸਹੀ ਹੈ, ਅ, ਇਹ ਵੈਲਿਡ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਬਹਿਸ ਹੈ ਉਹ ਕੰਟੀਨਿਊਸ ਤਿੰਨ ਦਿਨ ਲਗਾਤਾਰ ਚੱਲੀ। ਹੁਣ ਇਸ ਮਾਮਲੇ ਦੇ ਉੱਪਰ ਫਾਈਨਲ ਜੱਜਮੈਂਟ ਜਿਹੜੀ ਉਹ ਆਉਣੀ ਬਣਦੀ ਹੈ। ਪਰ ਇੱਕ ਗੱਲ ਤਾਂ ਕਲੀਅਰ ਹੈ ਕਿ ਈਵੀ ਚਿਨਈਆ ਜੱਜਮੈਂਟ ਦੇ ਨਾਲ ਅਸਹਿਮਤੀ ਪਹਿਲਾਂ ਤਾਂ ਪੰਜ ਮੈਂਬਰੀ ਬੈਂਚ ਨੇ ਪ੍ਰਗਟਾਈ ਤੇ ਫਿਰ ਪੰਜ ਮੈਂਬਰੀ ਬੈਂਚ ਨੇ ਇਹ ਕਿਹਾ ਕਿ ਈਵੀ ਚਿਨਈਆ ਜੱਜਮੈਂਟ ਗਲਤ ਹੈ, ਇਹਨੂੰ ਰੀਵਿਜ਼ਿਟ ਕੀਤਾ ਜਾਣਾ ਚਾਹੀਦਾ ਹੈ ਤੇ ਇਹਦੀ ਅਥਾਰਟੇਟਿਵ ਪ੍ਰੋਨਾਂਸਮੈਂਟ ਦੇ ਲਈ ਜਿਹੜਾ ਹੈ ਉਹ ਲਾਰਜਰ ਬੈਂਚ ਡਿਸਾਈਡ ਕਰੇ। ਤੇ ਫਿਰ ਹੁਣ ਸੱਤ ਮੈਂਬਰੀ ਬੈਂਚ ਹੈ ਜਿਹੜਾ ਇਹ sub classification within the scheduled caste to provide the reservation on the preferential basis is now uh, dealt by larger bench consisting of the seven uh, member seven judges bench headed by Honorable Chief Justice of India uh, Shri Chandrachud ji. ਸੋ ਇਸ ਕਰਕੇ ਅ, ਇਸ ਕੇਸ ਦਾ ਫੈਸਲਾ ਹੁਣ ਰਿਜ਼ਰਵ ਰੱਖ ਲਿਆ ਗਿਆ। ਤਿੰਨ ਦਿਨ ਗਹਿ ਗੱਚ ਬਹਿਸ ਹੋ ਚੁੱਕੀ ਹੈ। ਜ਼ਿਆਦਾਤਰ ਜਿਹੜਾ ਇਹਦਾ ਬ੍ਰੌਡ, ਜੇ ਅਸੀਂ ਬ੍ਰੌਡਲੀ ਦੇਖੀਏ ਤਾਂ ਇਹੀ ਨਿਕਲ ਕੇ ਸਾਹਮਣੇ ਆ ਰਿਹਾ ਸੀ ਬਹਿਸ ਦੇ ਵਿੱਚੋਂ ਕਿ sub classification within the scheduled caste to give the reservation to the weakest of the weakest on the preferential basis is the prerogative of the states. So constitution ਉਹਨਾਂ ਨੂੰ ਇਹ ਪਾਵਰ ਦਿੰਦਾ ਹੈ। ਹੁਣ ਅੱਗੇ ਫੈਸਲਾ ਕੀ ਆਵੇਗਾ, ਉਹ ਆਨਰੇਬਲ ਕੋਰਟ ਦਾ ਫੈਸਲਾ ਹੋਏਗਾ। ਆਨਰੇਬਲ ਏਪੈਕਸ ਕੋਰਟ ਕੀ ਫੈਸਲਾ ਦਿੰਦੀ ਹੈ, ਉਹ ਆਉਣ ਵਾਲਾ ਵਕਤ ਹੀ ਦੱਸੇਗਾ। ਪਰੰਤੂ ਬਹਿਸ ਦੇ ਵਿੱਚੋਂ ਇਹ ਸੰਕੇਤ ਮਿਲਦੇ ਹੈ ਕਿ ਇਹ ਸਟੇਟ ਦਾ ਪ੍ਰੈਰੋਗੇਟਿਵ ਹੈ ਤੇ ਵੀਕੈਸਟ ਆਫ ਵੀਕੈਸਟ ਨੂੰ ਜਿਹੜੀ ਹੈ ਉਹ ਰਿਜ਼ਰਵੇਸ਼ਨ ਪ੍ਰੈਫਰੈਂਸ਼ੀਅਲ ਬੇਸਿਸ ਤੇ ਉਹ ਦਿੱਤੀ ਜਾ ਸਕਦੀ ਹੈ। ਇਹਦੇ ਵਿੱਚ ਤਿੰਨ ਹੋਰ ਚੀਜ਼ਾਂ ਬੜੀਆਂ ਵੱਡੇ ਪੱਧਰ ਤੇ ਡਿਸਕਸ ਹੋਈਆਂ। ਵਾਰ-ਵਾਰ ਇਹਦੇ ਤੇ ਸਟ੍ਰੈਸ ਦਿੱਤਾ ਗਿਆ ਲਾਰਜਰ ਬੈਂਚ ਵੱਲੋਂ ਵੀ, even Chief Justice of India ਵੱਲੋਂ ਵੀ, ਅਟਾਰਨੀ ਜਨਰਲ ਜੀ ਵੱਲੋਂ ਵੀ ਤੇ ਐਡਵੋਕੇਟ ਜਨਰਲਸ ਵੱਲੋਂ ਵੀ, ਐਂਡ ਈਵਨ ਪ੍ਰਾਈਵੇਟ ਕੀਤੇ ਗਏ ਐਡਵੋਕੇਟਸ ਵੱਲੋਂ ਵੀ, ਕਪਿਲ ਸਿੱਬਲ ਜੀ ਵਗੈਰਾ ਵੱਲੋਂ ਵੀ ਇਹ ਵਾਰ-ਵਾਰ ਕਿਹਾ ਗਿਆ ਕਿ ਜਿਹੜਾ ਤਿੰਨ ਫੈਕਟਰਸ ਨੂੰ ਧਿਆਨ 'ਚ ਰੱਖਣਾ ਹੁੰਦਾ ਹੈ ਜਿਹੜੇ ਵੀਕੈਸਟ ਆਫ ਦਾ ਵੀਕੈਸਟ ਹੈ ਉਹਨਾਂ ਨੂੰ ਰਿਜ਼ਰਵੇਸ਼ਨ ਪ੍ਰਦਾਨ ਕਰਨ ਲਈ। ਹਾਂ, states can provide the reservation within reservation to the weakest of the weakest by keeping into three principles. ਉਹ three principles ਕਿਹੜੇ ਸੀਗੇ? Inadequacy, Inadequate representation, efficiency of the services and more backwardness. ਇਹ ਤਿੰਨ ਪ੍ਰਿੰਸੀਪਲ ਬੜੇ ਜ਼ਬਰਦਸਤ ਤਰੀਕੇ ਨਾਲ ਅ, ਵੱਡੇ ਪੱਧਰ ਤੇ ਵਿਚਾਰੇ ਗਏ ਇਸ ਬਹਿਸ ਦੇ ਦੌਰਾਨ ਤੇ ਇਹ ਤਿੰਨੋਂ ਹੀ ਪ੍ਰਿੰਸੀਪਲ ਦੇ ਅਕੋਰਡਿੰਗਲੀ ਜਿਹੜਾ ਹੈਗਾ ਹੈ, ਉਹ ਅ, ਵਾਲਮੀਕ ਐਂਡ ਮਜ਼੍ਹਬੀ ਸਿੱਖਾਂ ਨੂੰ ਪੰਜਾਬ ਦੇ ਵਿੱਚ ਜਿਹੜੀ ਅ, ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਪ੍ਰੈਫਰੈਂਸ਼ੀਅਲ ਬੇਸਿਸ ਤੇ ਦਿੱਤੀ ਗਈ ਹੈ, ਉਹ ਵਾਜਬ ਨਜ਼ਰ ਆਉਂਦੀ ਹੈ, ਉਹ ਠੀਕ ਜਾਪਦੀ ਹੈ, ਕਨਸਟੀਟਿਊਸ਼ਨਲੀ, ਸੰਵਿਧਾਨਿਕ ਤੌਰ ਤੇ ਬਿਲਕੁਲ ਸਹੀ ਜਾਪਦੀ ਹੈ। ਤੇ ਇਸੇ ਕਰਕੇ ਹੀ ਪੰਜਾਬ ਸਰਕਾਰ ਦਾ ਜਿਹੜਾ ਮੇਨ ਪੱਖ ਸੀਗਾ, ਉਹਨਾਂ ਨੇ ਕਿਹਾ ਸੀ ਕਿ ਈਵੀ ਚਿਨਈਆ ਜੱਜਮੈਂਟ ਸਾਡੇ ਜਿਹੜਾ ਸਟੈਚਿਊਟ ਹੈ ਅਹ, ਪੰਜਾਬ ਦਾ Schedule Caste and Backward Classes Act ਦੋ ਹਜ਼ਾਰ ਛੇ ਹੈ, ਉਹਦੇ ਤੇ ਐਪਲੀਕੇਬਲ ਹੁੰਦੀ ਹੀ ਨਹੀਂ। ਇਸ ਕਰਕੇ ਇਹ ਮੇਨ ਬਹਿਸ ਸੀ, ਵੱਡੇ ਪੱਧਰ ਤੇ ਬਹਿਸ ਚੱਲੀ। ਪੰਜ ਸਟੇਟਾਂ ਦਾ ਮੁੱਦਾ ਸੀ। ਪੰਜਾਂ ਸਟੇਟਾਂ ਦੇ ਵਿੱਚ sub sub classification within schedule caste ਦੇ ਨੂੰ ਆਧਾਰ ਬਣਾ ਕੇ ਜਿਹੜੀ reservation weakest to the weakest ਦਿੱਤੀ ਗਈ ਹੈ। ਅਹ, ਇਸ ਕਰਕੇ ਹੁਣ ਫੈਸਲਾ ਆਉਣਾ ਬਾਕੀ ਹੈ, ਉਹ ਦੇਖਦੇ ਹਾਂ ਕੀ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।